ਚੰਗੋ ਜੇ ਖਰਾਬ ਨਹੀਂ ਕਿ ਪਰਵੀਰ ਸਿੰਘ ਸਨ ਆਫ ਜਿਹੜਾ ਵਾ ਉਹ ਮੋਹਨ ਸਿੰਘ ਵਾਸੀ ਗੁਰੂਨਾਨ ਕਮਿਨ ਜਿਹੜਾ ਜਕੀਰ ਸ਼ਾਦੀ ਦੁਕਾਨ ਕਰਦਾ ਹੈ ਸਾਹਮਣੇ ਬਾਬਾ ਮਹਿਲ ਬਖਾਰੀ ਦੀ ਗੁਰਦੁਆਰੇ ਸਾਹਮਣੇ ਉਹਨੂੰ ਜਿਹੜਾ ਗੁਰਨਾਨਕਾ ਸਲ ਰਾਜ ਜੇਰੇ ਲਾਜਾ ਤੇ ਗੋਲੀ ਲੱਗੀ ਜਿਸ ਦੇ ਸੰਬੰਧ ਵਿੱਚ ਮੈਂ ਮੋਫਰ ਦੇ ਪੁਜਕੇ ਉਤੇ ਜਲਪਟਪੁਰੋਂ ਫਿਟਿੰਗ ਸਰਟੀਫਿਕੇਟ ਦਾ ਬਿਆਨ ਗਲਮਰ ਕੀਤਾ ਅਤੇ ਐਫਆਈਆਰ ਲੋਚ ਕਰ ਦਿੱਤੀ ਜੇ ਮਕਮਲ ਅਮਰ 152 ਅੱਜ ਅਸੀਂ ਹਸਪਤਾਲ ਬੈਠੇ ਆ ਜੀ ਹੁਣਾਣੇ ਦੇ ਹਸਪਤਾਲ ਸਾਡੇ ਇੱਕ ਸਾਥੀ ਜਿਹੜੇ ਪ੍ਰਵੀਨ ਜੀ ਜਿਹੜੇ ਸਾਡੇ ਨਾਲ ਸਾਡੀ ਸੰਗਠਨ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਤੇ ਕੱਲ ਰਾਤੀ ਤਿੰਨ ਫਾਇਰਿੰਗ ਹੋਈ ਹੈ ਤਿੰਨ ਰਾਊਂਡ ਦੀ ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਕਾਨੂੰਨ ਵਿਵਸਥਾ ਵਿਗੜਦੀ ਹੋਈ ਦਿਖਾਈ ਦੇ ਰਹੀ ਹੈ। ਆਏ ਦਿਨ ਹੀ ਗੋਲੀ ਚਲੰਦੇ ਮਾਮਲੇ ਸਾਹਮਣੇ ਆ ਰਹੇ ਨੇ। ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆ ਰਿਹਾ ਜਿੱਥੇ ਕਿ ਰਾਸ਼ਟਰੀ ਭਗਵਤ ਸੈਨਾ ਦੇ ਵਾਇਸ ਪ੍ਰਧਾਨ ਪ੍ਰਵੀਨ ਕੁਮਾਰ ਨੂੰ ਦੇਰ ਰਾਤ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਮਾਰ ਦਿੱਤੀ ਗਈ ਹੈ ਜਿਸ ਨਾਲ ਕਿ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਉਸ ਨੂੰ ਜ਼ਖਮੀ ਹਾਲਤ ਵਿੱਚ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਦੌਰਾਨ ਰਾਸ਼ਟਰੀ ਭਗਵਤ ਸੈਨਾ ਦੇ ਰਾਸ਼ਟਰੀ ਪ੍ਰਧਾਨ ਪੰਕਜ ਭੀਸ਼ਵਰ ਨੇ ਪੱਤਰਕਾਰਾਂ ਨਾਲ ਗਲਬਤ ਕਰਦਿਆਂ ਕਿਹਾ ਕਿ ਇੱਕ ਪਾਸੇ ਪ੍ਰਸ਼ਾਸਨ ਸਾਡੀਆਂ ਸੁਰਖੀਆਂ ਵਾਪਸ ਲੈ ਕੇ ਸਾਨੂੰ ਕਹਿ ਰਿਹਾ ਕਿ ਕੋਈ ਵੀ ਪੜਕਾਉ ਬਿਆਨ ਨਾ ਦਿਵੋ ਦੂਜੇ ਪਾਸੇ ਸ਼ਰਿਆਮ ਸਾਡੇ ਨੇਤਾਵਾਂ ਦੇ ਉੱਪਰ ਗੋਲੀਆਂ ਚੱਲ ਰਹੀਆਂ ਨੇ ਉਹਨਾਂ ਨੇ ਕਿਹਾ ਕਿ ਫਿਲਹਾਲ ਸਾਡੇ ਜਥੇਬੰਦੀ ਚੁੱਪ ਹੈ ਅਤੇ ਅਸੀਂ ਸਾਰੀ ਜਾਂਚ ਪੁਲਿਸ ਦੇ ਉੱਪਰ ਪਾ ਰਹੇ ਹਾਂ ਕਿ ਪੁਲਿਸ ਇਸ ਸਾਰੇ ਮਾਮਲੇ ਦੀ ਇਨਕੁਆਇਰੀ ਕਰੇ ਅਤੇ ਜਲਦ આરોપીਆਂ ਨੂੰ ਗ੍ਰਿਫਤਾਰ ਕਰਕੇ ਇਸ ਲਖਾ ਪਿੱਛੇ-ਪਿੱਛੇ ਉਹਨਾਂ ਕਿਹਾ ਕਿ ਪਿਛਲੇ 12 ਸਾਲਾਂ ਤੋਂ ਪ੍ਰਵੀਨ ਕੁਮਾਰ Hindu ਸੰਗਠਨ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੇ ਸਨ ਜੋ ਬੀਤੀ ਰਾਤ ਉਸਨੂੰ ਗੋਲੀ ਵੱਜੀ ਹੈ ਸਾਨੂੰ ਅਜੀਹ ਹੈ ਲੱਗਦਾ ਕਿ Hindu ਸੰਗਠਨ ਦੇ ਨਾਲ ਰਹਿਣ ਕਰਕੇ ਉਸਨੂੰ ਗੋਲੀ ਵੱਜੀ ਹਜੇ ਤੱਕ ਪੁਲਿਸ ਪ੍ਰਸ਼ਾਸਨ ਵੀ ਕੋਈ ਕਾਰਵਾਈ ਨਹੀਂ ਕਰ ਰਹੀ ਇਸ ਦੇ ਨਾਲ ਹੀ ਉਹਨਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ ਇਸੇ ਦੌਰਾਨ ਥਾਣਾ ਸਦਰ ਦੇ ਪੁਲਿਸ ਮੁਖੀ ਐਸ ਐਚਓ ਪਲਵਿੰਦਰ ਸਿੰਘ ਦਾ ਕੀ ਕਹਿਣਾ ਸੁਣਦੇ ਆ ਉਹਨਾਂ ਤੋਂ ਮੋਲੇ ਘਰੋਂ ਪ੍ਰਵੀਨ ਆਮ ਦਾ ਜਿਹੜਾ ਸ਼ਖਸ ਹੈ ਦਿੱਤੇ ਹੋਇਆ ਹੈ। ਦੇਖੋ ਜੀ ਸਾਨੂੰ ਅਜੇ ਤੱਕ ਇਹ ਨਹੀਂ ਕਿ ਪ੍ਰਵੀਨ ਸਿੰਘ ਸਾਨੂੰ ਜਿਹੜਾ ਉਹ ਮੋਹਨ ਸਿੰਘ ਵਾਸੀ ਗੁਰੂਨਾਨਕ ਕਵੀਨੂ ਜਿਹੜਾ ਜੀ ਰਿਕਸ਼ਾ ਦੀ ਦੁਕਾਨ ਕਰਦਾ ਹੈ। ਸਾਹਮਣੇ ਬਾਬਾ ਮਹਿਲ ਬਖਾਰੀ ਜੀ ਦੇ ਗੁਰਦੁਆਰੇ ਸਾਹਮਣੇ ਉਹਨੂੰ ਜਿਹੜਾ ਗੁਰੂਨਾਨਕ ਅਸਲਾ ਜਰੇਲਾਜਾ ਤੇ ਗੋਲੀ ਲੱਗੀ। ਜਿਸ ਦੇ ਸਬੰਧ ਵਿੱਚ ਮੈਂ ਮੋਕਟੇ ਪੁਛ ਕੇ ਉੱਤੇ ਜੱਟਾਟਰ ਕੋਲੋਂ ਫਿਟੋ ਸਰਟੀਫਿਕੇਟ ਉਹਦਾ ਬਿਆਨ ਗਲਮਤ ਕੀਤਾ ਅਤੇ ਐਫਆਈਆਰ ਲੋਜ ਕਰ ਦਿੱਤੀ ਹੈ ਮਕਰਮਾ ਨੰਬਰ 152 ਡੇਟ ਅੱਜ ਦੀ ਅੰਡਰ ਸੈਕਸ਼ਨ 109 ਈਐਨਐਸ ਕਿੰਸ ਤੋਂ ਐਕਸੋ 9 ਕਮਾ 13 ਦਾਰ ਜੇਨੇਸ ਤੋਂ ਨਰਬਚੀਆ ਤੋਂ ਲੈ ਕੇ ਤੱਕ ਕੀ ਜੀਏ ਦੋਸ਼ਯਾ ਦੀ ਪਾਲ ਜਗਈ ਹੈ ਜਲਦੀ ਹੀ ਉਹਨਾਂ ਨੂੰ ਟ੍ਰੇਸ ਕਰਕੇ ਜਿਹੜਾ ਉਹਨੂੰ ਗਿਫਤਰੀ ਯਕੀਨਤ ਨਾਏ ਪੂਰਾ ਮਾਮਲਾ ਹੈ ਕੀ ਜੀਏ ਦੇਖੋ ਜੀ ਫਿਲਹਾਲ ਡੂਲ ਕੋਰਸ ਆਫ ਅਨ ਇਵੈਸਟੀਗੇਸ਼ਨ ਇਹ ਸਾਰਾ ਪਤਾ ਲੱਗ ਸਕੇਗਾ ਫਿਲਹਾਲ ਬੰਦਰ ਕੋ ਨਵੈਸਟੀਗੇਸ਼ਨ ਚੱਲ ਰਹੀ ਹੈ ਸੀਸੀਟੀਵੀ ਵੀ ਥੋੜੇ ਸਾਹਮਣੇ ਆਈ ਹੈ ਸੀਸੀਟੀਵੀ ਫੁਟੇਜ ਚੈੱਕ ਕਰ ਰਿਹਾ ਜੀ ਅਸੀਂ ਫਾਲੋਅ ਅਪ ਕਰ ਰਹੇ ਹਾਂ ਜਦੋਂ ਵੀ ਮਤਲਬ ਗਿਫਤਰੀ ਉਹਦੇ ਬਾਰੇ ਵੀ ਤੁਹਾਨੂੰ ਸੂਚਿਤ ਕਰਾਂਗੇ ਸਰ ਉਹ ਹਿੰਦੂ ਸੰਗਠਨ ਨਾਲ ਵੀ ਜੁੜੇ ਹੋਏ ਸੰਘਰਸ਼ ਨਹੀਂ ਇਸ ਵ ਕੋਈ ਰੰਜਿਸ਼ ਵੀ ਨਹੀਂ ਕੋਈ ਰੰਜਿਸ਼ ਨਹੀਂ ਮੈਂ ਪੁੱਛਿਆ ਵੀ ਉਹਨਾਂ ਨੂੰ ਪਰਮਿੰਦੀ ਜੀ ਉਹਨਾਂ ਨੂੰ ਕਿਸੇ ਕਿਸਮ ਦੀ ਤੁਹਾਡੀ ਕੋਈ ਪੁਰਾਣੀ ਕਿਸੇ ਨਾਲ ਰੰਜਿਸ਼ ਹੋਵੇ ਜਾਂ ਕੋਈ ਦੁਸ਼ਮਣੀ ਹੋਵੇ ਜਾਂ ਤੁਹਾਡੇ ਵੱਲੋਂ ਕਿਸੇ ਕਿਸ ਨੂੰ ਨਾਲ ਕੋਈ ਕਿਸੇ ਦੇ ਨਾਲ ਗਾਲੀ ਕਲੋਚ ਕੀਤਾ ਗਿਆ ਹੋਵੇ ਉਹਨਾਂ ਨੇ ਮੈਨੂੰ ਕਿਹਾ ਕਿ ਮੈਨੂੰ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਨਾ ਮੇਰਾ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਤਾਂ ਨਾ ਹੀ ਮੈਂ ਕਿਸੇ ਨਾਲ ਗਾਲੀ ਕਲੋਚ ਕੀਤਾ ਇਹ ਕੱਲ ਸ਼ਾਮੀ तकरीबन 9.5 10 ਦੇ ਕਰੀਬ ਟਾਈਮ ਦੇ ਕਰੀਬ ਇਹਦੀ ਘਟਨਾ ਹੋਈ ਹੈ ਅੱਜ ਜਿਹੜੇ ਰਾਜ ਮਤਲਬ ਜਦੋਂ ਹੋਇਆ ਪਤਾ ਲੱਗਾ ਕਿੰਨੇ ਗਨਫਾਇਰ ਸ਼ਾਟ ਹੋਏ ਇਹ ਦੋ ਗਨਫਾਇਰ ਸ਼ਾਟ ਹੋਏ ਜੀ ਦੋ ਕੋਲ ਮਿਲਦੀ ਉੱ ਉਨੀ ਲੱਗ ਗਈ ਗੱਲ ਇੱਕ ਉਹਦਾ ਫੈਰ ਜਿਹੜਾ ਵਾ ਇੱਥੇ ਕਾਬੇ ਮੋੜੇ ਤੇ ਜਦੋਂ ਮਤਲਬ ਉਹਨਾਂ ਨੇ ਮਾਰਿਆ ਕਾਬੇ ਮੋੜੇ ਦੇ ਅੱਗੇ ਲੈ ਲੰਗਾ ਲਗਾਇਆ ਹਾਲਤ ਕੀ ਉਹਨਾਂ ਦੀ ਹਾਂ ਠੀਕ ਹੈ ਜੀ ਸ਼ਿਟ ਦੋਸ਼ੀਆਂ ਦੀ ਪਛਾਣ ਹੋਈ ਹੈ ਸਰ ਕੀ ਨਹੀਂ ਅਜੇ ਫਾਲੋਅ ਅਪ ਕਰਾਂਗੇ ਜਦੋਂ ਵੀ ਪਛਾਣ ਹੋਏਗੀ ਤੁਰੰਤ ਗ੍ਰਿਫਤਾਰੀ ਕਰਕੇ ਤੁਹਾਨੂੰ ਸਾਰਿਆਂ ਨੂੰ ਮਤਲਬ ਕਿ ਜਾਣਕਾਰੀ ਦਿੱਤੀ ਜਾਏਗੀ ਠੀਕ ਹੈ ਜੀ ਮੈਂ ਰਾਸ਼ਟਰੀ ਭਗਵਾਨ ਸੈਨਾ ਦਾ ਵਾਈਸ ਪ੍ਰਧਾਨ ਜ਼ਿਲ੍ਹੇ ਦਾ ਤੇ ਆਪਣੇ ਪ੍ਰਧਾਨ ਜੀ ਦਿਵੇ ਸਰਪੰਗਤ ਜੀ ਪੰਜਾਬ ਪ੍ਰਧਾਨ ਮੇਰਾ ਮਜੀਠਾ ਰੋਡ ਦੇ ਉੱਤੇ ਈ ਰਿਕਸ਼ਿਆਂ ਦੀ ਪ੍ਰਵੀਨ ਆਟੋ ਮੋਬਾਈਲ ਦੀ ਏਜੰਸੀ ਆ ਤੇ ਮੈਂ 1 ਸਾਲ ਤੋਂ ਉੱਥੇ ਆਪਣੀ ਏਜੰਸੀ ਚਲਾ ਰਿਹਾ ਆ ਤੇ ਮੇਰੀ ਨਾਂ ਕੇ ਨਰੰਦਸਾ ਮੈਂ ਪਾਲਟੀ ਚ ਹੈਗਾ ਮਾਂ ਸਿਮਸੇਣਾ ਭੰਗਵਾਦ ਦੇ ਸਰਜੀ ਦੇ ਨਾਲ ਪਾਲਟੀ ਸਾਰਿਆਂ ਦੇ ਨਾਲ ਤੇ ਨਾਂ ਮੇਰਾ ਕੇ ਨਾ ਕੋਈ ਵੈਰ ਨਾ ਵਿਰੋਧ ਕੇ ਨਾ ਮੈਂ ਮਾਰਕੀਟ ਦੇ ਵਿੱਚ ਸਾਰਿਆਂ ਨਾਲ ਬੜਾ ਮਿਲ-ਜੁਲ ਕੇ ਰਹਿਦਾ ਵਾ ਕੱਲ ਕੋਈ ਸਵੇਕ 9 ਵਜੇ ਦਾ ਟਾਈਮ ਸੀ ਕੋਈ ਚਾਰ ਜਣੇ ਆਏ ਨੇ ਦੋ ਜਣੇ ਮੋਟਰਸਾਈਕਲ ਤੇ ਬਾਹਰ ਆ ਤੇ ਦੋ ਜਣੇ ਸਵੇ 9 ਵਜੇ ਅੰਦਰ ਆ ਗਏ ਜਿਨ੍ਹਾਂ ਨੇ ਪਰਨੇ ਬੰਨੇ ਤੇ ਮੂੰਹ ਤੇ ਰਮਾਲ ਬੰਨੇ ਹੋਏ ਤੇ ਜਦੋਂ ਉਹ ਅੰਦਰ ਆਏ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਵੀ ਜੀ ਦੱਸੋ ਤੇ ਉਹਨਾਂ ਕੋ ਪਿਸਟਲ ਜੁਨਾ ਨੇ ਆਉਂਦੇ ਹੀ ਕੋਈ ਗੱਲ ਨਹੀਂ ਕੀਤੀ ਕੋਈ ਆਉਂਦੇ ਹੀ ਬਸ ਸਿੱਧਾ ਨਾਣ ਨੇ ਇੱਕ ਫਾਇਲ ਜਦੋਂ ਮੇਰੇ ਮਾਰਿਆਣ ਪਿਸਟਲ ਕੱਢ ਕੇ ਤੇ ਮੈਂ ਨੂੰ ਜਦੋਂ ਨਾ ਫਾਇਲ ਮਾਰਿਆ ਤੇ ਮੈਂ ਥੋੜਾ ਜਿਹਾ ਸਾਈਡ ਤੇ ਮੋੜਾ ਕਰਤਾ ਤਾਂ ਗੋਲੀ ਪਹਿਲੀ ਗੋਲੀ ਜਿਹੜੀ ਮੇਰੇ ਨਾ ਵੱਜ ਗਈ ਇੱਥੇ ਖੱਲੇ ਉਹ ਗੋਲੀ ਅੰਦਰ ਹੀ ਆ ਗਈ ਸਾਈਡ ਤੇ ਇਧਰ ਆ ਗਈ ਧਰੋਂ ਇੱਥੇ ਤੇ ਮੈਂ ਦੂਸਰੀ ਗੋਲੀ ਪਿਸਟਲ ਹੀ ਉਹਨਾਂ ਕੋ ਦੂਰੀ ਗੋਲੀ ਮਾਰੀ ਉਹਨਾਂ ਨੇ ਤੇ ਉਹ ਮੇਰੇ ਵੱਜੀ ਨਹੀਂ ਲੱਗੋਈ ਨੰਗੀਏ ਕਿ ਤਿੰਨ ਫਾਇਲ ਕੀਤੇ ਉਹਨਾਂ ਨੇ ਮੈਂ ਆਪਣੇ ਕਾਊਂਟਰ ਤੇ ਲਾਗੇ ਮੈਂ ਬਹਿ ਗਿਆ ਥੱਲੇ ਉਹ ਕੋਈ ਬਹੁਤਾ ਟਾਈਮ ਨਹੀਂ 5 ਕਿ ਸਕਿੰਟ ਦਾ ਵੱਤਵਾ 6 ਸਕਿੰਟ ਦਾ ਟਾਈਮ ਹੋਊਗਾ ਇੱਕ ਮੁੰਡਾ ਬਾਹਰ ਗੇਟ ਲਾ ਕੇ ਖਲੋਤਾ ਸੀ ਏਜੰਸੀ ਦੇ ਅੰਦਰ ਆਣ ਕੇ ਇੱਕ ਅੱਗੇ ਆਇਆ ਉਹ ਤੋਂ ਦਵਾ ਦਵਾ ਮਾਰ ਕੇ ਫਾਇਲ ਮਾਰ ਕੇ ਤੇ ਨਿਕਲ ਗਿਆ ਮੇਰ ਕੋ ਕੰਮ ਕਰਦਾ ਬੱਬੂ ਨਾਮ ਦਾ ਮੁੰਡਾ ਉਹ ਜਦੋਂ ਫੈਲਿੰਗ ਹੋਈ ਤੇ ਉਹਨੇ ਮਨ ਪੁੱਛਿਆ ਮੈਂ ਹਾਂ ਬੱਬੂ ਠੀਕ ਈ ਆ ਕਹਿੰਦਾ ਮੈਂ ਠੀਕ ਈ ਆ ਕਹਿੰਦਾ ਭਾਈ ਇਹ ਚੱਲ ਗਿਆ ਜਦੋਂ ਮੈਂ ਆਪਣੇ ਆਪ ਨੂੰ ਝਾਤੀ ਮਾਰੀ ਤੇ ਲੱਤ ਪੱਗ ਖੂਨ ਨਾਲ ਮੈਂ ਨੈਣ ਉੱ ਚੜਿਆ ਪਿਆ ਅਸਲਟ ਮੇਰੀ ਸਾਰੀ ਭਰੀ ਪਈ ਚਲੋ ਜੀ ਮੈਂ ਫਿਰ ਘਰ ਤੇ ਆਣਾ ਆਪਣੇ ਆਂਦੇ ਨਾਲ ਲੱਗੇ ਤੇ ਇੱਥੇ ਗੁਰੂ ਨਾਨਕੋ ਹਸਪੀਟਲ ਤੇ ਸਿੱਧਾ ਆ ਗਏ ਆ ਮੈਂ ਇਹ ਹੀ ਕਹਿਣਾ ਚਾਹੁੰਨਾ ਵਾਂ ਕਿ ਨਾ ਕੋਈ ਮੇਰਾ ਕਿਹਨਾ ਕੋਈ ਵੈਰ ਨਾ ਵਿਰੋਧ ਕਿ ਇੱਕ ਬੰਦਾ ਆਪਣਾ ਕਾਰੋਬਾਰ ਕਮਾਈ ਦਾ ਕਬਲ ਤੇ ਕੰਮ ਨਹੀਂ ਸੈੱਟ ਹੁੰਦੇ ਜੇ ਬੰਦਾ ਮਿਹਨਤ ਕਰਦਾ ਵਾ ਜੇ ਰੋਟੀ ਚੰਗੀ ਕੋਈ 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 ਵੀਰ ਜੀ ਰੰਦਰਸ ਬਾਜੀ ਨਹੀਂ ਮੈਨੂੰ ਨਾ ਲੁੱਟਖੋ ਕਰਨ ਵੀ ਨਹੀਂ ਆਇਓ ਜੇ ਲੁੱਟਖੋ ਕਰਨੋਂ ਦੇਦੋਂ ਨਾ ਮੈਨੂੰ ਆਉਂਦਿਆਂ ਗੋਲੀ ਨਹੀਂ ਮਾਰਨੀ ਜਾਂ ਪੈਸੇ ਮੰਗਣੇ ਜਾਂ ਉਹਨਾਂ ਨੇ ਡਿਮਾਂਡ ਕਰਨੀ ਘਟਨਾ ਦਾ ਕੋਈ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਜਾਂ ਕੁਝ ਹੈਗਾ ਅੰਦਰੋਂ ਆਉਂਦਾ ਮੇਰੇ ਲੱਗੇ ਮਾਰਕੀਟ 'ਚ ਕੈਮਰੇ ਲੱਗੇ ਆ ਉਹਨਾਂ ਜਿਨ੍ਹਾਂ ਦੀਆਂ ਤਸਵੀਰਾਂ ਆਈਆਂ ਵਾ ਉਹ ਜਿਹੜੀਆਂ ਉਹਨਾਂ ਦੀਆਂ ਸਲੈਬ ਵੀਡੀਓ ਮੈਨੂੰ ਵੀ ਭੇਜਤੀਆਂ ਗਵਾਂਡਾ ਜੇ ਕੋਈ ਪਛਾਣ ਚਾਹਦਾ ਨਹੀਂ ਮੇਰੇ ਪਹਿਚਾਣ ਚ ਮੂੰਹ ਬੰਨੇ ਹੀ ਪਹਿਚਾਣ ਚ ਨਹੀਂ ਆਉਂਦਾ ਮੇਰੇ ਅਚੋ ਆਪਣਾ ਦੀ ਫੁਟੇਜ ਤੁਹਾਡੇ ਕੋਲ ਆ ਚੁੱਕੀ ਆ ਹਾਂਜੀ ਹਾਂਜੀ ਆ ਚੁੱਕੀ ਇਸ ਬੰਦੇ 'ਤੇ ਜੀ ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ ਕੀਤੀ ਆ ਜੀ ਠੀਕ ਆ ਜੀ ਆਪਣੇ ਕੀ ਕੀ ਕਾਰਵਾਈ ਬਾਰੇ ਕੋਈ ਉਸ ਨੇ ਵੀ ਕਰਿਆ ਤੇ ਆਪਣੇ ਸਵੇਰੇ ਡਿਪਟੀ ਸਾਹਿਬ ਵੀ ਆਏ ਸੀ ਤੇ ਉਹਨਾਂ ਵੀ ਇਹ ਪ੍ਰੋਸਾ ਦਿੱਤਾ ਵਾ ਕਿ ਅਸੀਂ ਅੱਜ ਦੇ ਦਿਨ ਜਾਂ ਕੱਲ ਦੇ ਦਿਨ ਤੱਕ ਸਾਨੂੰ ਪਤਾ ਲੱਗ ਗਿਆ ਵਾ ਕੋਤਾ ਤੱਕ ਕੱਲ ਤੱਕ ਬੰਦੇ ਹੀ ਅਰੈਸਟ ਕਰ ਲਾਂਗੇ ਸਾਡੇ ਰਾਸ਼ਟਰੀ ਭਗਵਾਨ ਸੈਨਾ ਦੇ ਪੰਜਾਬ ਪ੍ਰਧਾਨ ਕੌਣ ਨੇ ਸਾਡੇ ਦਵੇਸਰ ਜੀ ਪੰਗਜ ਜੀ ਜੀ ਪਤਾ ਲੈਣ ਆਏ ਤੁਹਾਡੇ ਸਾਡੇ ਬਿਲਕੁਲ ਬਿਲਕੁਲ ਜੀ ਉਹਨਾਂ ਨੂੰ ਜਦੋਂ ਆ ਫੋਨ ਕੀਤਾ ਉਸ ਵੇਲੇ ਸਾਰੀਆਂ ਪਾਰਟੀਆਂ ਹੁੰਦੀਆਂ ਜੀ ਆਪਣੀ ਹੁਣ ਤੁਸੀਂ ਕੀ ਮੰਨ ਕਰਦੇ ਜੀ ਮੈਂ ਤੇ ਇਹੋ ਮੰਗ ਕਰਦਾ ਜੀ ਪਹਿਲੇ ਨੰਬਰ ਤੇ ਦੇਖੋ ਜੀ ਮੈਂ ਤਾਂ ਕਾਰੋਬਾਰ ਆਪਣਾ ਕਰਨਾ ਹੀ ਆ ਬੱਚੇ ਪਾਲਣੇ ਆ ਜੇ ਮੈਂ ਕਾਰੋਬਾਰ ਨਹੀਂ ਕਰੂੰਗਾ ਮੈਂ ਤਾਂ ਵਿਹਲਾ ਬਹਿ ਜਾਊਂਗਾ ਤੇ ਮੈਂ ਇਹੋ ਹੀ ਮੰਗ ਕਰਦਾ ਵਾਂ ਕਿ ਕਮਿਸ਼ਨ ਸਾਹਿਬ ਕੋ ਡੀਜੀਪੀ ਵੱਲੋਂ ਕਾ ਆਪਣੀ ਪਾਰਟੀ ਵੱਲੋਂ ਵੀ ਤੇ ਮੈਨੂੰ ਤੇ ਇੱਕ ਮੇਰੇ ਤੇ ਫੇਰ ਵੀ ਹਮਲਾ ਕਰ ਸਕਦੇ ਅੱਗੇ ਵੀ ਕੋਈ ਲੈਣਾ ਦੇਣਾ ਨਹੀਂ ਉਹਨਾਂ ਦਾ ਮੇਰਾ ਕੋਈ ਨਾਮ ਮੇਰੀ ਕੋਈ ਰੰਧਾ ਸਿਆਣਾ ਕੋ ਹਿਆ ਕਿ ਮੈਨੂੰ ਸਕਿਉਰਿਟੀ ਦਿੱਤੀ ਜਾਵੇ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਜੇ ਨਹੀਂ ਤੇ ਮੈਨੂੰ ਆਪਣੀ ਰੱਖਿਆ ਵਾਸਤੇ ਕੋਈ ਮੈਨੂੰ ਲਾਇਸੈਂਸੀ ਕੋਈ ਮੈਨੂੰ ਕੋਈ ਮੈਨੂੰ ਦਿੱਤਾ ਜਾਵੇ ਕੋਈ ਤੁਸੀਂ ਆਪਣੀ ਸੇਫਟੀ ਵਾਸਤੇ ਕੁਝ ਬਿਲਕੁਲ ਬਿਲਕੁਲ ਜੀ ਸਕਿਉਰਿਟੀ ਮੰਗਦੇ ਜੀ ਬਿਲਕੁਲ ਜੀ ਠੀਕ ਹੈ ਜੀ ਕਿਉਂਕਿ ਕੱਲ ਜਿੱਦਾਂ ਮਰਨਾ ਮੈਂ ਤੇ ਮੇਰਾ ਦੂਜਾ ਜਨਮ ਆ ਕੱਲਤ ਮੈਨੂੰ ਮਾਰ ਕੇ ਸੁੱਟ ਗਏ ਆ ਕੱਲ ਕਿੰਨੇ ਟਾਈਮ ਦੀ ਘਟਨਾ ਹੈ ਇਕੋ ਲ ਕੋਈ 9 ਤੋਂ ਸਵਾ 9:20 ਦੇ ਲੱਗੇ ਤਾਂ ਗਈ ਸਵਾ 9:00 ਦਾ ਟਾਈਮ ਰਾਤ ਦੇ ਰਾਤ ਦੇ ਟਾਈਮ 9:20 ਦੇ ਹਾਂਜੀ ਹਾਂਜੀ ਤੇ ਉਸ ਟਾਈਮ ਤੁਸੀਂ ਫਿਰ ਹਸਪੀਟਲ ਆ ਗਏ ਦੇਖੋ ਜੀ ਮੈਂ ਉਸੇ ਵੇਲੇ ਆ ਗਿਆ ਜਦੋਂ ਮੈਂ ਵੇਖਿਆ ਕਿ ਮੈਨੂੰ ਇਹ ਨਹੀਂ ਪਤਾ ਲੱਗਾ ਮੇਰੇ ਤਿੰਨ ਫਾਇਲ ਕੀਤੇ ਉਹਨਾਂ ਨੇ ਕਿ ਮੇਰੇ 1 ਵਜਾ ਆ ਕਿ ਜਾਂ 3:00 ਐ ਲੱਗਦੇ ਕਿ ਮੇਰੇ ਮਤਲਬ 3:00 ਵਜੇ ਆ ਕਿਉਂਕਿ ਉਹਨਾਂ ਨੇ ਕੋਈ 10 ਫੁੱਟ ਦੀ ਦੂਰੀ ਤੋਂ ਫਾਇਲ ਮਾਰੇ ਭਾਜੀ ਜਦੋਂ ਡਾਕਟਰਾਂ ਨੇ ਕਹਿੰਿਆ ਕੀ ਕੀਤਾ ਉਹਨਾਂ ਨੇ ਦੱਸਿਆ ਕਿ ਇੱਕ ਗੋਲੀ ਜਿਹੜੀ ਆ ਵਿੱਚ ਅੰਦਰ ਹੀ ਆ ਇੱਥੋਂ ਵੱਜੀ ਆ ਇਧਰ ਸਾਈਡ ਤੇ ਆ ਗਈ ਆ ਠੀਕ ਆ ਠੀਕ ਆ ਤੇ ਮੈਂ ਤਾਂ ਫੇਰ ਮੈਂ ਇਹੋ ਹੀ ਸਰਕਾਰ ਤੋਂ ਕਿ ਭਗਵੰਤ ਮਾਨ ਕੋ ਇਹੋ ਹੀ ਮੰਗ ਕਰਦਾ ਵਾਂ ਕਿ ਜਿਹੜਾ ਕੋਈ ਵੀ ਆ ਮੇ ਇਹ ਨਹੀਂ ਕਿ ਕੋਈ ਪਾਰਟੀ ਉਦਾਂ ਵੀ ਕੋਈ ਜਿਹੜਾ ਆਪਣਾ ਕੋਈ ਕਾਰੋਬਾਰ ਆ ਜੀ ਇਹਨਾਂ ਦੀ ਸਰਕਾਰਾਂ ਦੀ ਇਹਨਾਂ ਦੀ ਜ਼ਿੰਮੇਵਾਰੀ ਆ ਤੇ ਉਹਨਾਂ ਨੂੰ ਉਹਨਾਂ ਦਾ ਖਿਆਲ ਰੱਖਣਾ ਇਹ ਜਿਨ੍ਹਾਂ ਨੂੰ ਨਜਾਇਜ਼ ਹੀ ਨਾ ਕੋਈ ਰੰਦਸ ਨਾ ਕੋਈ ਲੈਣਾ ਨਾ ਕੋਈ ਦੇਣਾ ਜਾ ਕੇ ਤਾਂ ਮੇਰਾ ਕੋਈ ਲੈਣਾ ਦੇਣਾ ਵਾ ਫਿਰ ਚਲੋ ਹੁੰਦਾ ਵਾ ਨਾ ਮੇਰੀ ਰੰਦਸਿਆ ਕਿਸ ਨਾ ਕਿ ਨਜਾਇਜ਼ ਉਹਨਾਂ ਨੇ ਆ ਕੇ ਮੇਰੇ ਤੇ ਹਮਲਾ ਕੀਤਾ ਵਾ ਮੈਨੂੰ ਤੇ ਉਹ ਕਹਿੰਨਾ ਕਿ ਮੈਨੂੰ ਜਾਨ ਜੋ ਵੀ ਹੈ ਕਿ ਮੈਨੂੰ ਸਰਕਾਰ ਵੱਲੋਂ ਜਾਂ ਸਕਿਉਰਟੀ ਦਿੱਤੀ ਜਾਵੇ ਤੇ ਜਾਂ ਮੈਨੂੰ ਆਪਣੀ ਰੱਖਤ ਵਾਸਤੇ ਮੈਨੂੰ ਕੋਈ ਲਾਇਸੈਂਸੀ ਕੋਈ ਦਿੱਤਾ ਜਾਵੇ ਮੈਨੂੰ ਸਾਰਾ ਮੇਰਾ ਨਾਮ ਜੀ ਪੰਕਜ ਦਵੇਸਰ ਰਾਸ਼ਟਰੀ ਵਰਦਾਨ ਭਗਵਾਨ ਸੇਨਾ ਸੰਗਠਨ ਦਾ ਅੱਜ ਅਸੀਂ ਹਸਪਤਾਲ ਬੈਠੇ ਹਾਂ ਜੀ ਗੁਰਵਾਨ ਨਾਣੇ ਦੇ ਹਸਪਤਾਲ ਸਾਡੇ ਇੱਕ ਸਾਥੀ ਜਿਹੜੇ ਪ੍ਰਵੀਨ ਜੀ ਜਿਹੜੇ ਸਾਡੇ ਨਾਲ ਸਾਡੇ ਸੰਗਠਨ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਨੇ ਉਹਨਾਂ ਤੇ ਕੱਲ ਰਾਤੀ ਤਿੰਨ ਫਾਇਰਿੰਗ ਹੋਈ ਹੈ ਤਿੰਨ ਰਾਉਂਡ ਦੀ ਜਿਹੜਾ ਕਿ ਉਹਨਾਂ ਨੂੰ ਜਾਨਵ ਮਰਨ ਦੀ ਕੋਸ਼ਿਸ਼ ਕੀਤੀ ਗਈ ਹੈ ਹੁਣ ਉਹਨਾਂ ਦੀ ਹਾਲਤ ਸਥਿਰ ਆ ਪਰ ਪ੍ਰਸ਼ਾਸਨ ਉਤੇ ਸਵਾਲ ਆ ਵੀ ਕਦੋਂ ਤੱਕ ਇਹ ਹਮਲੇ ਹੁੰਦੇ ਰਹਿਣਗੇ ਸਾਡੇ ਤੇ ਅਸੀਂ বারবার ਇਹਨਾਂ ਨੂੰ ਘੁਆਰ ਲਾਉਂਦੇ ਆ ਵੀ ਇਹ ਲੋਕ ਸਾਡੇ ਕੁਝ ਲੋਕ ਸਾਨੂੰ ਮਾਰਨਾ ਚਾਹੁੰਦੇ ਨੇ ਪਰ ਪ੍ਰਸ਼ਾਸਨ ਇਸ ਵੱਲ ਧਿਆਨ ਨਹੀਂ ਦਿੰਦਾ ਪਰ ਜਦੋਂ ਸਾਡੇ ਤੇ ਹਮਲੇ ਹੋ ਜਾਂਦੇ ਨੇ ਤੇ ਸਾਨੂੰ ਇਹ ਲੋਕ ਜਾਂ ਮਾਰ ਦਿੰਦੇ ਨੇ ਜਾਂ ਅਸੀਂ ਹਸਪਤਾਲ ਤੱਕ ਪਹੁੰਚ ਜਾਂਦੇ ਆ ਫਿਰ ਸਾਡੀ ਸਨਵਾਈ ਕੀਤੀ ਜਾਂਦੀ ਹੈ ਪਰ ਹਜੇ ਤੱਕ ਪ੍ਰਸ਼ਾਸਨ ਦਾ ਕੋਈ ਵੱਡਾ ਨਮਾਇੰਦਾ ਹਸਪਤਾਲ ਨਹੀਂ ਪਹੁੰਚਿਆ ਤੇ ਜੇਕਰ ਇਦਾਂ ਹੀ ਰਿਹਾ ਜੇਕਰ ਸਾਡੇ ਪ੍ਰਵੀਨ ਜੀ ਰੱਬ ਉਹਨਾਂ ਨੂੰ ਲੰਬੀ ਉਮਰ ਦਵੇ ਜੇਕਰ ਉਹਨਾਂ ਨਾਲ ਕੋਈ ਜਾਨੀ ਨੁਕਸਾਨ ਹੁੰਦਾ ਹੈ ਤੇ ਫਿਰ ਪ੍ਰਸ਼ਾਸਨ ਦੇ ਨਾਲ ਹਰ ਤਰ੍ਹਾਂ ਦਾ ਸੰਘਰਸ਼ ਕਰਨ ਲਈ ਭਗਵਾ ਸੇਨਾ ਤਿਆਰ ਆ ਤੇ ਅਸੀਂ ਹਰ ਤਰ੍ਹਾਂ ਦਾ ਜਵਾਬ ਦੇਵਾਂਗੇ ਜੋ ਵੀ ਹਮਲੇ ਹਿੰਦੂ ਸਮਾਜ ਦੇ ਵਿੱਚ ਜਿਹੜੇ ਕੰਮ ਕਰ ਰਹੇ ਲੋਕ ਨੇ ਜਾਂ ਸੰਗਠਨਾਂ 'ਚ ਕੰਮ ਕਰ ਰਹੇ ਲੋਕ ਨੇ ਇਹਨਾਂ ਤੇ ਹੋ ਰਹੇ ਨੇ ਇਹਦਾ ਜਵਾਬ ਸਾਡੇ ਪੰਜਾਬ ਦੇ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਦੇ ਪੁਲਿਸ ਕਮਿਸ਼ਨਰ ਦੇਣ ਇਹ ਵਾਕਿਆਤ ਕਿਉਂ ਹੋ ਰਹੇ ਨੇ ਪੁਲਸਰੀ ਕਿੱਥੇ ਕਮਜ਼ੋਰੀ ਆ ਆਪਣੀ ਕਮਜ਼ੋਰੀ ਦੱਸਣ ਤੇ ਇਸ ਨੂੰ ਦੁਰਸਤ ਕਰਨ ਇਹ ਸਾਡੀ ਅਪੀਲ ਆ ਜੀ ਇਹ ਘਟਨਾ ਕੱਲ ਰਾਤ ਦੀ ਆ ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਦੇ ਕੋਈ ਉਹਨਾਂ ਵੱਲੋਂ ਕੋਈ ਇਹੋ ਜਿਹਾ ਕੋਈ ਰਿਪੋਰਟ ਦਰਜ ਕਰਾਈ ਜੰਮ ਪ੍ਰਸ਼ਾਸਨ ਨੇ ਰਾਤ ਦੀ ਕੋਈ ਅਜਿਹੀ ਇਨਵੈਸਟੀਗੇਸ਼ਨ ਕੀਤੀ ਹੈ ਦੇਖੋ ਜੀ ਪ੍ਰਸ਼ਾਸਨ ਨੇ ਇਨਵੈਸਟੀਗੇਸ਼ਨ ਇਹ ਕੀਤੀ ਵੀ ਸਾਡੇ ਇਹਨਾਂ ਦੇ ਇਲਾਕੇ ਦੇ ਐਸ ਐਚਓ ਸਾਹਿਬ ਆਏ ਆ ਡੀਐਸਪੀ ਸਾਹਿਬ ਆਏ ਆ ਉੱਪਰਲੇ ਅਧਿਕਾਰੀ ਇੱਥੇ ਕੋਈ ਨਹੀਂ ਆਇਆ ਇੱਕ ਗੋਲੀ ਚੱਲ ਜਾਣਾ ਕਿਸੇ ਨੂੰ ਮਾਰ ਦੇਣ ਦੀ ਕੋਸ਼ਿਸ਼ ਕਰਨੀ ਇਹ ਬੜੀ ਵੱਡੀ ਗੱਲ ਹੁੰਦੀ ਹੈ ਚਾਹੇ ਉਹ ਹਿੰਦੂਸ ਗੱਟਨ ਦਾ ਬੰਦਾ ਹੋਵੇ ਚਾਹੇ ਉਹ ਬਾਹਰ ਦਾ ਆਮ ਬੰਦਾ ਹੋਵੇ ਜਾਨ ਬਾਰ-ਬਾਰ ਨਹੀਂ ਮਿਲਦੀ ਉਹਦੇ ਛੋਟੇ-ਛੋਟੇ ਬੱਚੇ ਆ ਪਰ ਕਿਸੇ ਨੇ ਵੱਡੇ ਅਫਸਰ ਨੇ ਇੱਥੇ ਪੁੱਛਣ ਦੀ ਕੋਸ਼ਿਸ਼ ਨਹੀਂ ਕੀਤੀ ਪਰ ਜਦੋਂ ਹੁਣ ਵਾਰੀ-ਵਾਰੀ ਸਿਰ ਥੋੜੇ ਸਮੇਂ ਬਾਅਦ ਜਦੋਂ ਹਿੰਦੂਸ ਗੰਢ ਇੱਥੇ ਇਕੱਠੇ ਹੋਣਗੇ ਜਦੋਂ ਇੱਥੇ ਗਮਾ-ਗਮੀ ਦਾ ਮੌਲੂਗਾ ਫਿਰ ਸਾਰੇ ਅਫਸਰ ਆ ਜਾਣੇ ਆ ਅਸੀਂ ਇਹ ਕਹਿੰਨੇ ਵੀ ਸਾਡੀ ਤੇ ਸੁਣਵਾਈ ਤੁਸੀਂ ਕਰਨੀ ਕਰਨੀ ਆ ਆਮ ਬੰਦੇ ਦੀ ਵੀ ਸੁਣਵਾਈ ਕਰਿਆ ਕਰੋ ਜੇਕਰ ਇਦਾਂ ਕੋਈ ਇਨਸੀਡੈਂਟ ਹੁੰਦੇ ਉ ਤੁਰੰਤ ਜਿਹੜੇ ਉੱਚ ਅਧਿਕਾਰੀ ਉੱਥੇ ਪਹੁੰਚਣ ਮੌਕੇ ਦਾ ਜਾਜਾ ਲੈਣ ਤੇ ਦੋਸ਼ੀਆਂ ਨੂੰ ਸਲਾਖਾ ਲਿਖੇ ਵੇਚਣ ਜੀ ਸਾਡੇ ਪ੍ਰਵੀਨ ਜਿਹੜੇ ਰਵੀਨ ਜੀ ਨੇ ਜਿਹੜੇ ਮਜੀਠਾ ਰੋਡ ਤੇ ਜਿਹਨਾਂ ਦੀ ਰੈਸ਼ਾ ਜਿਹੜੇ ਐਸ਼ ਸ਼ੋਲੂਮ ਦਾ ਕੰਮ ਕਰਦੇ ਭਗਵਾਨ ਸੈਨਾ ਦੇ ਜਿਹੜੇ ਸਿਪਾਹੀ ਨੇ ਉਹਨਾਂ ਕਾਫੀ ਦਿਨ ਤੋਂ ਐਕਟਿਵ ਨੇ ਸਾਡੇ ਸੰਗਠਨਾਂ ਦੇ ਵਿੱਚ ਸਾਡੀ ਪਾਰਟੀ ਦੇ ਵਿੱਚ ਇਹਨਾਂ ਤੇ ਕੱਲ 9:30 ਵਜੇ ਰਾਤ ਦੋ ਅਗਿਆਤ ਵਿਅਕਤੀਆਂ ਨੇ ਗੋਲੀ ਚਲਾਈ ਆ ਤਿੰਨ ਰਾਉਂਡ ਫਾਇਰ ਕੀਤੇ ਤੇ ਇੱਕ ਰਾਉਂਡ ਜਿਹੜਾ ਇਹਨਾਂ ਨੂੰ ਲੱਗਾ ਤੇ ਉਹਨਾਂ ਦੀ ਜਾਨ ਤੇ ਕਾਫੀ ਅਜੇ ਨੂੰ ਠੀਕ ਨਹੀਂ ਪਰ ਜਿਹੜੇ ਅਨੁਭਸ਼ਤੀ ਵਿਅਕਤੀ ਸੀ ਵੀਲਾਂ ਕਿਸੇ ਰੰਜਿਸ਼ ਤੋਂ ਇਹਨਾਂ ਨੇ ਇਹਨਾਂ ਨੂੰ ਗੋਲੀ ਮਾਰੀ ਉਸ ਮੁੰਡੇ ਦਾ ਕੋਈ ਕਿਸੇ ਨਾਲ ਲੈਣਾ ਦੇਣਾ ਨਹੀਂ ਕੋਈ ਲੜਾਈ ਝਗੜਾ ਨਹੀਂ ਕੁਝ ਨਹੀਂ ਸਿਰਫ ਇੱਕ ਹਿੰਦੂ ਸੰਗਠਨ ਦਾ ਕੰਮ ਕਰ ਰਿਹਾ ਉਹ 12 13 ਸਾਲ ਤੋਂ ਭਗਵਾਨ ਸੈਨਾ ਦੇ ਵਿੱਚ ਕੰਮ ਕਰ ਰਿਹਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਹੈ ਵਾਈਸ ਡਿਸਟ੍ਰਿਕਟ ਪ੍ਰੈਜ਼ੀਡੈਂਟ ਮਤਲਬ ਬੜੇ ਇਮਾਨਦਾਰੀ ਨਾਲ ਮੁੰਡਾ ਆਪਣੇ ਸੰਗਠਨ ਦੇ ਵਿੱਚ ਹਿੰਦੂ ਸੰਗਠਨ ਦਾ ਕੰਮ ਕਰ ਰਿਹਾ ਇਹ ਜਿੱਦਾਂ ਹਿੰਦੂ ਸੰਗਠਨ ਹਿੰਦੂ ਲੀਡਰਾਂ ਦੇ ਦਿਵਾਲੇ ਹੋ ਗਏ ਆ ਇਹ ਲੋਕ ਇਹ ਪ੍ਰਸ਼ਾਸਨ ਨੂੰ ਹੁਣ ਸੁੱਤਾ ਰਹਿਣ ਦੀ ਲੋੜ ਨਹੀਂ ਹੈ ਇਹਨਾਂ ਨੂੰ ਥੋੜਾ ਜਿਆਦਾ ਤੇਜ਼ੀ ਕਰਨੀ ਪੈਣੀ ਹੈ ਇਹਨਾਂ ਨੂੰ ਫੜਨ ਦੇ ਵਿੱਚ ਇਦਾਂ ਦੇ ਨਿਤ ਨਵੇਂ ਜਦੋਂ ਹੁਣ ਲੁਧਿਆਣੇ ਦੇ ਵਿੱਚ ਹੋਇਆ ਸ਼ਰਿਆ ਮਹੌਲਾ ਕੀਤਾ ਹੁਣ ਅਮਰਸਰ ਦੇ ਵਿੱਚ ਹੋ ਗਿਆ ਪਿੱਛੇ ਜਿਹੇ ਸੂਰੀ ਸਾਹਿਬ ਦਾ ਕਤਲ ਹੋ ਗਿਆ ਸੀ ਅਗਰ ਇਦਾਂ ਹੀ ਚੱਲਦਾ ਰਿਹਾ ਤੇ ਇਹ ਪੰਜਾਬ ਦੇ ਹਾਲਾਤ ਇੰਨੇ ਕਿ ਖਰਾਬ ਹੋ ਜਾਣੇ ਆ ਕਿ Hindu ਸੁਰੱਖਿਤੀ ਹੈ ਨਹੀਂ ਪੰਜਾਬ ਦੇ ਵਿੱਚ ਇਸ ਘਟਨਾ ਨੂੰ ਲੈ ਕੇ ਤੁਹਾਡਾ ਕੀ ਮੰਨਣਾ ਹੈ ਦੇਖੋ ਜਿਹਦਾ ਕਿਸੇ ਨਾਲ ਝਗੜਾ ਹੀ ਕੋਈ ਨਹੀਂ ਕੋਈ ਨਿੱਜੀ ਵੈਰ ਨਹੀਂ ਉਹਦਾ ਕਿਉਂ ਹਮਲਾ ਕੀਤਾ ਗਿਆ ਜੀ ਉਹਦੇ ਇੱਕ ਸਿਰਫ Hindu ਸੰਗਠਨ ਦਾ ਇੱਕ ਲੀਡਰ ਆ ਤਾਂ ਕਰਕੇ ਹਮਲਾ ਕੀਤਾ ਗਿਆ ਇੱਕ ਘਟਨਾ ਲੁਧਿਆਣੇ ਵਾਲੀ ਹਾਲੇ ਜ다가 ਚਰਨੀ ਹੋਇਆ ਹੁਣ ਅਮਰਸਰ ਦੇ ਵਿੱਚ ਇਹ ਘਟਨਾ ਹੋ ਗਈ ਅਮਰਸਰ ਦੇ ਵਿੱਚ ਇਹ ਪਹਿਲੀ ਘਟਨਾ ਨਹੀਂ ਆ ਇਹ ਪ੍ਰਸ਼ਾਸਨ ਜਿਹੜਾ ਹਿੰਦੂਆਂ ਦੀਆਂ ਸਕਿਉਰਟੀਆਂ ਦਿਵਾਰੇ ਹੋਇਆ ਵਾਪਸ ਲੈ ਲਓ ਵਾਪਸ ਲੈ ਲਓ ਦੱਸੋ ਇੱਕ ਉਤੋਂ ਤੁਸੀਂ ਸਕਿਉਰਟੀਆਂ ਵਾਪਸ ਲੈ ਰਹੇ ਹੋ ਉਤੋਂ ਤੁਸੀਂ ਸਾਨੂੰ ਫਿਰ ਆਪ ਗੋਲੀਆਂ ਮਰਵਾ ਰਹੇ ਹੋ ਇਹ ਪ੍ਰਸ਼ਾਸਨ ਨੂੰ ਦੇਖਣਾ ਪੈਣਾ ਸਾਰਾ ਕੁਝ ਹੁਣ ਇਸ ਘਟਨਾ ਦੇ ਸਬੰਧ ਵਿੱਚ ਤੁਹਾਡਾ ਉਹਨਾਂ ਦੇ ਹੱਕ ਵਿੱਚ ਸਰਕਾਰ ਨੂੰ ਕੀ ਮੰਗ ਕਰਦੇ ਹੋ ਤੁਸੀਂ ਦੇਖੋ ਅਸੀਂ ਤੇ ਸਰਕਾਰ ਨੂੰ ਇਹ ਮੰਗ ਕਰਦੇ ਆਂ ਕਿ ਫੜੋ ਜਿਹੜੇ ਵੀ ਬੰਦੇ ਹੈਗੇ ਆ ਛਰਿਆ ਮਾ ਕੇ ਫਾਇਰਿੰਗ ਕਰਕੇ ਉਹਦੇ ਇੱਕ ਗੋਲੀ ਇਧਰੋਂ ਵੱਜੀ ਆ ਹਾਲੇ ਗੋਲੀ ਵੇਚੀ ਆ ਡਾਕਟਰਾਂ ਗੋਲੀ ਨਹੀਂ ਗੱਡੀ ਹਾਲੇ ਕੱਲ ਦਾ ਟਾਈਮ ਦਿੱਤਾ ਆਪਰੇਸ਼ਨ ਕਰਨ ਦਾ ਅਗਰ ਉਹਨੂੰ ਕੁਝ ਹੋ ਜਾਂਦਾ ਤੇ ਫਿਰ ਅਸੀਂ ਜੋ ਕਰਨਾ ਫਿਰ ਅਸੀਂ ਆਪਣੀ ਕਾਰਵਾਈ ਕਰਾਂਗੇ